ਮਨੀਸ਼ ਜੀ ਬੱਬੀ ਜੀ, ਮਨੀਸ਼ ਕੁਮਾਰ ਬੱਬੀ ਜੀ ਮਾਨਸਾ ਤੋਂ ਜਨਰਲ ਸੈਕਟਰੀ BJP ਸਾਡੇ ਦਰਮਿਆਨ ਪਹੁੰਚੇ ਨੇ, ਜਿਨ੍ਹਾਂ ਦੇ ਕਰ ਕਮਲਾਂ ਦੇ ਨਾਲ ਜਿਨ੍ਹਾਂ ਤੋਂ ਜੋਤੀ ਪ੍ਰਚੰਡ ਕਰ
ਵੀਰ ਬਜਰੰਗੀ, ਹਰ ਹਰ ਮਹਾਦੇਵ, ਨਮः ਪਾਰਵਤੀ ਪਤੇ, ਹਰ ਹਰ ਮਹਾਦੇਵ।
ਹਾਂਜੀ ਪ੍ਰਧਾਨ ਜੀ, ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ ਕੁਛ।
ਬੋਲ ਸ਼ੰਕਰ ਭਗਵਾਨ ਕੀ ਜੈ। ਮਹਾਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਸ਼੍ਰੀ ਸਨਾਤਨ ਧਰਮ ਮਹਾਵੀਰ ਦਲ ਪੰਜਾਬ ਵੱਲੋਂ ਹਰ ਸਾਲ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਸ ਦਰਮਿਆਨ 22 ਤਾਰੀਖ ਤੋਂ ਲੈ ਕੇ 7 ਤਾਰੀਖ ਤੱਕ ਪ੍ਰਭਾਤ ਫੇਰੀਆਂ ਪਾਈਆਂ ਗਈਆਂ ਅਤੇ ਅੱਜ 8 ਤਾਰੀਖ ਨੂੰ ਕਲਸ਼ ਯਾਤਰਾ, ਜੋ ਕਿ ਸਾਰੇ ਨਗਰ ਦੇ ਵਿੱਚ ਦੀ ਪਰਿਕਰਮਾ ਕਰਦੇ ਹੋਏ ਮੰਦਿਰ ਵਿੱਚ ਵਾਪਸ ਆਵੇਗੀ ਅਤੇ ਕੱਲ੍ਹ ਤੋਂ ਸ਼੍ਰੀਮਦ ਭਾਗਵਤ ਕਥਾ ਸ਼ੁਰੂ ਹੋਵੇਗੀ, ਜੋ ਕਿ ਸ਼ਿਵਰਾਤਰੀ ਤੱਕ 15 ਤਾਰੀਖ ਤੱਕ ਚੱਲੇਗੀ। 15 ਤਾਰੀਖ ਨੂੰ ਸ਼ਿਵਰਾਤਰੀ ਦਾ ਤਿਉਹਾਰ ਮੰਦਿਰ ਦੇ ਵਿੱਚ ਬਹੁਤ ਹੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਵਿੱਚ ਨਜ਼ਦੀਕ ਦੇ ਪਿੰਡਾਂ ਦੇ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚਦੇ ਹਨ।
ਸੰਦੀਪ ਜੀ, ਅੱਜ ਦੇ ਪ੍ਰੋਗਰਾਮ ਬਾਰੇ ਜਾਣਕਾਰੀ ਦਿਓ ਥੋੜ੍ਹੀ ਜਿਹੀ।
ਸਭ ਤੋਂ ਪਹਿਲਾਂ ਪੂਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਪੰਜਾਬ ਮਹਾਵੀਰ ਦਲ ਭੀਖੀ ਵੱਲੋਂ ਬਹੁਤ ਹੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਵਿੱਚ ਪਹਿਲਾਂ ਤਕਰੀਬਨ 17 ਦਿਨ ਪ੍ਰਭਾਤ ਫੇਰੀਆਂ ਪਾਈਆਂ ਗਈਆਂ ਨੇ, ਜੋ ਪੂਰੇ ਸ਼ਹਿਰ ਦੀ ਪਰਿਕਰਮਾ ਕੀਤੀ ਹੈ। ਅੱਜ 8 ਤਾਰੀਖ ਨੂੰ ਕਲਸ਼ ਯਾਤਰਾ ਹੈ, ਜਿਹਦੇ ਵਿੱਚ ਤਕਰੀਬਨ 80 ਦੇ ਕਰੀਬ ਭੈਣਾਂ ਕਲਸ਼ ਚੁੱਕਣਗੀਆਂ। ਸ਼੍ਰੀ ਰੁਦਰ ਅਭਿਸ਼ੇਕ ਮਹਾਯੱਗ, ਉਸ ਦਾ ਸ਼ੁਭ ਆਰੰਭ ਹੋਣ ਜਾ ਰਿਹਾ ਹੈ, ਉਸ ਦਾ ਗਵਾਹ ਬਣਨਗੀਆਂ। ਔਰ ਇਹ ਕਲਸ਼ ਯਾਤਰਾ ਸ਼ਿਵ ਮੰਦਰ ਭੀਖੀ ਤੋਂ ਸ਼ੁਰੂ ਹੋ ਕੇ ਡੇਰਾ ਬਾਬਾ ਬਲਵੰਤ ਮੁਨੀ ਜੀ ਤੋਂ ਜਲ ਭਰ ਕੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਵਾਪਸ ਸ਼ਿਵ ਮੰਦਰ ਦੇ ਵਿੱਚ ਆ ਕੇ ਸਮਾਪਤ ਹੋਵੇਗੀ। ਕੱਲ ਤੋਂ ਯਾਨੀ 9 ਤਾਰੀਖ ਤੋਂ ਸ਼੍ਰੀ ਰੁਦਰ ਅਭਿਸ਼ੇਕ ਮਹਾਯੱਗ ਦਾ ਸ਼ੁਭ ਆਰੰਭ ਹੋਵੇਗਾ ਔਰ ਕਥਾ ਸਤਸੰਗ ਰੋਜ਼ਾਨਾ ਕੱਲ ਤੋਂ ਸ਼ੁਰੂ ਹੋਵੇਗਾ। ਰੁਦਰ ਅਭਿਸ਼ੇਕ ਮਹਾਯੱਗ ਸ਼ਿਵ ਮੰਦਰ ਦੇ ਮੁੱਖ ਪੁਜਾਰੀ ਰਾਘਵ ਜੀ ਸ਼ਾਸਤਰੀ ਆਪਣੇ ਬ੍ਰਾਹਮਣ ਜਨਾਂ ਦੀ ਟੀਮ ਦੇ ਨਾਲ ਸੰਪੰਨ ਕਰਵਾਉਣਗੇ ਔਰ ਕਥਾ ਸਤਸੰਗ ਕਰਨ ਦੇ ਲਈ ਸ਼੍ਰੀ ਗੋਪਾਲ ਕ੍ਰਿਸ਼ਨ ਸ਼ਾਸਤਰੀ ਜੀ ਸ਼੍ਰੀ ਧਾਮ ਗੋਵਰਧਨ ਵਾਲੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। 15 ਤਾਰੀਖ ਦੀ ਮਹਾ ਸ਼ਿਵਰਾਤਰੀ ਹੈ, ਜਿਸ ਦਿਨ ਸਵੇਰ ਤੋਂ ਹੀ ਲੈ ਕੇ ਭਗਵਾਨ ਸ਼ੰਕਰ ਜੀ ਦੀ ਪੂਜਾ ਅਰਚਨਾ ਮੰਦਿਰ ਦੇ ਵਿੱਚ ਸ਼ੁਰੂ ਹੋ ਜਾਵੇਗੀ। ਉਸ ਦੇ ਲਈ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਸਮੱਸਿਆ ਨਾ ਆਵੇ, ਇਸ ਦੇ ਲਈ ਪੰਜਾਬ ਮਹਾਵੀਰ ਦਲ ਵੱਲੋਂ ਪੂਰਨ ਇੰਤਜ਼ਾਮ ਕੀਤੇ ਗਏ ਨੇ। ਲੰਗਰ ਵਿਵਸਥਾ, ਹੋਰ ਪੂਰੇ ਇੰਤਜ਼ਾਮ ਕੀਤੇ ਗਏ ਨੇ। 15 ਤਾਰੀਖ ਨੂੰ ਸਵੇਰੇ 10 ਵਜੇ ਝੰਡਾ ਰਸਮ ਹੋਵੇਗੀ। ਉਸ ਤੋਂ ਉਪਰੰਤ ਬਾਅਦ ਸ਼ਿਵ ਵਿਵਾਹ ਦੀ ਕਥਾ ਸ਼੍ਰੀ ਗੋਪਾਲ ਕ੍ਰਿਸ਼ਨ ਸ਼ਾਸਤਰੀ ਜੀ ਸੁਣਾਉਣਗੇ। 15 ਤਾਰੀਖ ਨੂੰ ਰਾਤ ਨੂੰ ਸ਼ਿਵ ਚੌਂਕੀ ਲਗਾਈ ਜਾਣੀ ਹੈ, ਜਿਹਦੇ ਵਿੱਚ ਮਸ਼ਹੂਰ ਭਜਨ ਗਾਇਕ ਅਰੁਣ ਖਰੇਰਾ ਜੀ ਸੁਨਾਮ ਵਾਲੇ ਵਿਸ਼ੇਸ਼ ਤੌਰ ਤੇ ਬਾਬਾ ਜੀ ਦਾ ਗੁਣਗਾਨ ਕਰਨਗੇ। 16 ਤਾਰੀਖ ਨੂੰ ਪੂਰਨ ਆਹੁਤੀ ਤੇ ਭੰਡਾਰਾ ਹੋਵੇਗਾ। ਇਸ ਪੂਰੇ ਸਮਾਗਮ ਦੇ ਦੌਰਾਨ ਸਾਡੇ ਮੁੱਖ ਜਜਮਾਨ ਰਮੇਸ਼ ਕੁਮਾਰ ਜੀ ਮੱਤੀ ਵਾਲੇ ਹੋਣਗੇ ਔਰ ਬਾਬਾ ਜੀ ਦੀ ਅਪਰਮ ਅਪਾਰ ਕਿਰਪਾ ਦੇ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਪੂਰਾ ਸਮਾਗਮ ਮਨਾਇਆ ਜਾ ਰਿਹਾ ਹੈ। ਔਰ ਮਹਾ ਸ਼ਿਵਰਾਤਰੀ ਦੀਆਂ ਇੱਕ ਵਾਰੀ ਫੇਰ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਹੋਵੇ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।